Hello ਜੀ, Sat Sri ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਫਿਰ ਸਾਰਿਆਂ ਨੂੰ Sat Sri ਅਕਾਲ। ਮੈਂ ਕੁਲਵੀਰ ਬੋਪਾਰਾਏ ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਇੱਕ ਕਮੈਂਟ ਕਰਦਿਆ ਕਰੋ। ਤੇ ਦੇਖੋ ਜੀ, ਅੱਜ ਹੈਗੀ ਆ ਤਰੀਕ 24, ਕੱਲ੍ਹ ਸੀ 23 ਤੇ ਕੱਲ੍ਹ ਸਾਰਾ ਦਿਨ ਇੱਦਾਂ ਕੰਮ 'ਚ ਲੰਘ ਗਿਆ। ਕੱਪੜੇ ਧੋ ਲਏ, ਘਰ ਦੀਆਂ ਸਫਾਈਆਂ, ਕੱਪੜੇ, ਭਾਂਡੇ, ਜੋ ਨਾ ਸੋ ਸਭ ਇੱਦਾਂ ਹੀ ਰਹਿੰਦਾ ਆ। ਕੰਮ ਕਾਰ ਜਮ੍ਹਾਂ ਹੋ ਜੇ ਜਾਓ ਤਾਂ ਹੈ ਨਾ, ਇਹ ਗੱਲ ਹੋ ਜਾਂਦੀ ਆ। ਤੇ ਕੱਲ੍ਹ ਦੇ ਕੱਪੜੇ ਧੋ ਲਏ ਸੀ, ਅੱਜ ਜਿਹੜੇ ਕੱਲ੍ਹ ਦੇ ਧੋਤੇ ਆ ਤੇ ਉਹ ਸੁੱਕਣੇ ਪਾ ਲਏ। ਤੇ ਕੱਲ੍ਹ ਬਹੁਤ ਮੀਂਹ ਪਿਆ ਸੀਗਾ, ਲਾਂਭੇ ਪਿਆ ਬਸ, ਖੱਡੇ ਨਹੀਂ ਪਿਆ ਹੈਗਾ। ਤੇ ਸਵੇਰ ਦੀ ਰੋਟੀ ਪਾਣੀ ਕਰਕੇ ਤੇ ਹੁਣ ਅਸੀਂ ਹੋ ਗਏ ਹਾਂ ਫ੍ਰੀ। ਤੇ ਹੁਣ ਚੱਲੇ ਅਸੀਂ ਚਾਹ ਲੈ ਕੇ ਖੂਹ ਨੂੰ। ਤੇ ਆਹ ਦੇਖੋ ਚਾਹ ਬਣੀ ਹੋਈ ਆ ਤੇ ਵਿੱਚ ਦੁੱਧ ਪਾਉਣਾ। ਹੁਣ ਚੱਲੇ ਖੂਹ ਨੂੰ ਚਾਹ ਲੈ ਕੇ ਤੇ ਡਾਕਟਰ ਸਾਹਿਬ ਉੱਥੇ, ਉਹਨਾਂ ਨੇ ਚਾਹ ਲੈ ਕੇ ਚੱਲੇ ਆ ਤੇ ਉਹਨਾਂ ਨੇ ਲਾਇਆ ਪਾਣੀ ਕਣਕ ਨੂੰ। ਤੇ ਹੁਣ ਮੈਂ ਚਾਹ ਪਾਉਣਾ ਦੁੱਧ। ਦੇਖੋ ਚਾਹ ਬਣ ਗਈ ਆ ਤੇ ਚਾਹ ਥੋੜ੍ਹੀ ਗਰਮ ਕਰਕੇ ਲਿਜਾਵਾਂਗੇ ਪਾ ਕੇ ਤੇ ਫਿਰ ਗਰਮ ਰਹੂਗੀ।
इतने छल्ले पाए हैं आपने।
ਹਾਂਜੀ, ਅਸੀਂ ਆ ਗਏ ਹੁਣ ਖੂਹ ਨੂੰ ਤੇ ਚਾਹ ਲੈ ਕੇ।
नहीं।
ਤੇ ਦੇਖੋ ਉਧਰ ਚਾਹ ਪੀ ਹੋਣ ਡਈ ਆ ਜੀ। ਤੇ ਮੋਟਰ ਚੱਲਦੀ ਪਈ ਆ, ਅੱਜ ਦਿਨ ਦੀ ਲਾਈਟ ਆ।
ਹਾਂਜੀ, ਆਪਾਂ ਆਏ ਹਾਂ ਖੁਦ ਕੇ।
ਤੇ ਧੁੱਪ ਵੀ ਹੈਗੀ, ਜਿੱਦਾਂ ਅੰਨ੍ਹੀ ਜਿਹੀ ਧੁੱਪ ਆ ਇੱਥੇ, ਹੈ ਨੀ ਇੰਨੀ ਧੁੱਪ। ਬੱਦਲ ਜਿਹਾ ਮਾੜਾ ਮਾੜਾ ਹੋਇਆ ਤੇ ਹਵਾ ਚੱਲਦੀ ਪਈ ਠੰਡੀ ਠੰਡੀ। ਤੇ ਕਣਕ ਨੂੰ ਪਾਣੀ ਲਾਇਆ ਤੇ ਆਹ ਦੇਖੋ ਆੜ ਸਿੱਧੀ, ਉਹ ਮੋਟਰ ਚੱਲਣ ਡਈ ਆ। ਤੇ ਇੱਧਰੋਂ ਪਾਣੀ ਫਿਰ ਇੱਧਰ ਪਾਇਆ ਜਾਣ ਡਿਆ ਆ। ਖਾਦ ਪਾਈ ਸੀਗੀ ਤੇ ਇਸ ਕਰਕੇ ਫਿਰ ਪਾਣੀ ਵੀ ਜ਼ਰੂਰੀ ਹੈ ਖਾਦ ਦੇ ਨਾਲ ਨਾਲ। ਦੇਖੋ ਜੀ, ਸਾਡੇ ਲਾਈਵ 'ਚ ਰਾਤ ਨਵੇਂ ਨਵੇਂ ਵਿਊਅਰ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਆ ਤੇ ਸਾਰੇ ਸ਼ਹਿਰਾਂ ਤੋਂ, ਹੈ ਨਾ। ਪਹਿਲਾਂ ਹੁਸ਼ਿਆਰਪੁਰ ਤੋਂ, ਫਿਰ ਲੁਧਿਆਣੇ ਤੋਂ ਤੇ ਫਿਰ ਦਿੱਲੀ ਤੋਂ, ਫਿਰ USA ਤੋਂ ਤੇ ਮੇਰਾ ਖਿਆਲ ਫਿਰ ਇੱਧਰ ਸਾਈਡ ਪਿੰਡਾਂ ਵੱਲ, ਜਲੰਧਰ ਸਾਈਡ। ਤੇ ਨਵੇਂ ਤੋਂ ਨਵੇਂ ਵਿਊਅਰ ਜੁੜਦੇ ਆ, ਬਹੁਤ ਸੋਹਣੀ ਗੱਲਾਂ ਕਰਦੇ ਆ, ਵਧੀਆ ਲੱਗਦਾ ਆ ਹਨਾ, ਭੈਣ ਭਰਾਵਾਂ ਵਾਲੀ ਗੱਲਾਂ ਕਰਦੇ ਆ ਤੇ ਸਾਨੂੰ ਆਪਣੇ ਹੀ ਲੱਗਦੇ ਆ, ਆਪਣੇ ਰਿਸ਼ਤੇਦਾਰਾਂ ਨਾਲੋਂ ਵੱਧ ਕੇ ਆ ਸਾਡੇ ਵਿਊਅਰ, ਸਾਡੇ ਸਬਸਕ੍ਰਾਈਬਰ, ਹਨਾ। ਤੇ ਚਲੋ ਖੈਰ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਹਨਾ। ਤੇ ਕਣਕ ਦੇ ਕਿੰਨੀ ਸੋਹਣੀ ਲੱਗਦੀ ਹਰੀ ਹਰੀ। ਤੇ ਜ਼ਿਮੀਂਦਾਰਾਂ ਨੇ ਦਿੱਤਾ ਪਾਣੀ ਕਣਕ ਨੂੰ। ਤੇ ਉਹ ਕਾਲਾ ਵੀ ਸਾਡਾ ਨਾਲ ਹੀ ਆਇਆ, ਸਾਨੂੰ ਦੇਖ ਲਿਆ ਨੇ ਆਉਂਦਿਆਂ ਨੂੰ।
ਤੇ ਪਤਾ ਲੱਗ ਜਾਂਦਾ ਵੀ ਖੂਨ ਚੱਲੇ ਆ ਜਾਂ ਕਿੱਦਾਂ, ਹੈ ਨਾ। ਤੇ ਦੌੜਾ ਈ ਆਉਂਦਾ ਆ। ਹੋਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ, ਸਾਡੇ ਚੈਨਲ ਨੂੰ ਪਸੰਦ ਕਰਦੇ ਆ, ਤੁਹਾਡਾ ਬਹੁਤ ਬਹੁਤ thank you ਜੀ। ਹਾਂਜੀ, ਇੱਕ ਨਕੋਦਰ ਤੋਂ ਭਾਜੀ ਹੁਣੀ ਜੁੜੇ ਸੀਗੇ ਸਾਡੇ ਨਾਲ। ਤੇ ਸਾਡਾ ਸ਼ਾਮ ਨੂੰ ਲਾਈਵ ਹੁੰਦਾ 7 ਵਜੇ ਤੋਂ ਲੈ ਕੇ 8 ਵਜੇ ਤੱਕ। ਤੇ ਤੁਸੀਂ ਵੀ ਸਾਰੇ ਜ਼ਰੂਰ ਲਾਈਵ 'ਚ ਆਇਆ ਕਰੋ। ਤੇ ਸਵੇਰ ਨੂੰ ਕਈ ਕਈ ਵਾਰੀ ਲਾਈਵ ਹੋ ਜਾਂਦਾ ਜਦੋਂ ਟਾਈਮ ਹੋਵੇ, ਨਹੀਂ ਤਾਂ ਨਹੀਂ।
ਇਹ ਕਿੰਨੇ ਕਰੋੜ ਦਾ ਪਟਾਕਾ?
ਤੇ ਬਹੁਤ ਵਧੀਆ ਸਾਡੇ ਵਿਊਅਰ ਸਬਸਕ੍ਰਾਈਬਰ ਆ ਤੇ ਸਾਡੇ ਸਾਨੂੰ ਰਿਸ਼ਤੇਦਾਰਾਂ ਵਾਂਗੂ ਲੱਗਦੇ ਆ, ਹੈ ਨਾ, ਸਾਡੇ ਨਾਲ ਜਦੋਂ ਗੱਲਾਂ ਕਰਦੇ ਆ ਤੇ ਬਹੁਤ ਓਕੇ ਲੱਗਦਾ ਆ। ਬਸ ਇੱਦਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਦੇਖਿਆ ਕਰੋ, ਹੈ ਨਾ। ਤੇ ਨਾਲੇ ਆਪਣੇ ਥੋੜ੍ਹੇ ਵਿਚਾਰ ਦੱਸ ਦਿਆ ਕਰੋ ਕਿ ਅਸੀਂ ਕਿੱਦਾਂ ਦੀ ਵੀਡੀਓ ਬਣਾਇਆ ਕਰੀਏ, ਹੈ ਨਾ। ਤੇ ਵੈਸੇ ਆਪਣੇ ਵੱਲੋਂ ਵਧੀਆ ਬਣਾਈ ਦੀਆਂ ਆ। ਤੇ ਡਾਕਟਰ ਸਾਹਿਬ ਚਾਹ ਪੀਣ ਡਏ ਉੱਧਰ ਤੇ ਰੋਟੀ ਖਾ ਲਈ ਸੀਗੀ। ਚਲੋ ਮੈਂ ਕਿਹਾ ਤੁਸੀਂ ਰੋਟੀ ਖਾ ਜਾਓ ਤੇ ਚਾਹ ਤੁਹਾਡੇ ਮਗਰ ਲੈ ਕੇ ਆਉਂਦੇ ਅਸੀਂ। ਤੇ ਵਧੀਆ ਲੱਗਦਾ ਆ ਮਗਰ ਰੋਟੀ ਚਾਹ ਲੈ ਕੇ ਆਉਣਾ, ਨਾਲੇ ਆਪ ਚਲੋ ਘੁੰਮ ਫਿਰ ਜਾਈਦਾ ਆ ਤੇ ਠੀਕ ਲੱਗਦਾ ਆ। ਤੇ ਦੇਖੋ ਜੀ, ਕੱਲ੍ਹ ਲਾਂਭੇ ਮੀਂਹ ਪਿਆ ਵਾ ਉੱਧਰਲੀ ਸਾਈਡ, ਬਰਨਾਲੇ ਸਾਈਡ, ਮਾਨਸੇ ਸਾਈਡ ਪਿਆ, ਸਾਡੇ ਨਹੀਂ ਪਿਆ ਇੱਧਰ ਮੀਂਹ। ਤੇ ਜਿਨ੍ਹਾਂ ਦੇ ਜ਼ਿਆਦਾ ਮੀਂਹ ਪਿਆ ਯਾਨੀ ਏਰੀਏ ਵਿੱਚ, ਪਿੰਡਾਂ <laughs> ਵਿੱਚ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਹੈ ਨਾ, ਤੇ ਕਿਹੜੇ ਕਿਹੜੇ ਸ਼ਹਿਰ ਜ਼ਿਆਦਾ ਮੀਂਹ ਪਿਆ ਆ। ਤੇ ਸਾਡੇ ਥੋੜ੍ਹਾ ਬਹੁਤ ਚਾਰ ਛਿੱਟਾਂ ਆਈਆਂ ਤੇ ਫਿਰ ਨਹੀਂ ਇੰਨਾ ਜ਼ਿਆਦਾ ਪਿਆ ਹੈਗਾ। ਵੈਸੇ ਮੀਂਹ ਦੀ ਲੋੜ ਤਾਂ ਹੈਗੀ ਹੈ, ਜਿੱਦਾਂ ਹੁਣ ਧੁੰਦ ਕੋਰੇ ਪੈਂਦੇ ਆ, ਕਣਕਾਂ ਨੂੰ ਵੀ ਸਹੀ ਆ। ਤੇ ਖੈਰ ਚਲੋ, ਨਵੇਂ ਸਾਲ ਨੂੰ ਪੈ ਜਾਊਗਾ। ਲੋਹੜੀ ਤੋਂ ਪਹਿਲਾਂ ਤਾਂ ਪੈਂਦਾ ਹੁੰਦਾ ਆ, ਇਹ ਗੱਲ ਪੱਕੀ ਆ। ਉਹ ਤੋਂ ਪਹਿਲਾਂ ਪੈਂਦਾ ਹੁੰਦਾ ਆ। ਤੇ ਪਰ ਮੀਂਹ ਪੈਣਾ ਚਾਹੀਦਾ ਹੀ ਆ। ਐਤਕੀ ਪੱਠੇ ਫਸਲਾਂ ਕਈ ਜ਼ਿਮੀਂਦਾਰਾਂ ਦੀਆਂ ਬਹੁਤ, ਜਿੱਦਾਂ ਕਹਿ ਲਓ, ਖਰਾਬ ਹੋਈਆਂ, ਹੋਈਆਂ ਨਹੀਂ ਹੈਗਾ ਤੇ ਮੀਂਹ ਦੀ ਕਮੀ ਦੇ ਨਾਲ। ਤੇ ਮੀਂਹ ਦਾ ਪਾਣੀ ਵਧੀਆ ਹੁੰਦਾ ਆ। ਤੇ ਖੈਰ ਉੱਪਰ ਵਾਲੇ ਦੀ ਮਰਜ਼ੀ ਆ, ਹੈ ਨਾ, ਉਹਦੀ ਮਰਜ਼ੀ ਦੇ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ ਹੈਗਾ। ਤਾਂ ਆਪਾਂ ਤਾਂ ਬਹੁਤ ਕੁਛ ਕਹਿੰਦੇ ਹਾਂ, ਇੱਦਾਂ ਹੋ ਜਾਵੇ, ਉੱਦਾਂ ਹੋ ਜਾਵੇ, ਪਰ ਨਹੀਂ, ਉਹ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਉਹੀ ਕੁਛ ਹੋਣਾ ਆ। ਤੇ ਉਹ ਪਰਲੀ ਸਾਈਡ ਉੱਧਰ ਦੀ ਕਣਕ ਨੂੰ ਪਾਣੀ ਮੋੜਿਆ ਹੋਇਆ ਆ ਸਾਹਿਬ ਜੀ ਨੇ। ਤੇ ਮੇਰੇ ਖਿਆਲ ਖਾਦ ਪਾਈ ਸੀਗੀ ਤੇ ਖਾਦ ਦੇ ਮਗਰੋਂ ਤੁਹਾਨੂੰ ਪਤਾ ਵੀ ਪਾਣੀ ਦੇਣਾ ਜ਼ਰੂਰੀ ਹੁੰਦਾ, ਹੈ ਨਾ। ਤੇ ਵਧੀਆ ਲੱਗਦਾ ਆ। ਤੇ ਦੇਖੋ ਆੜ ਭਰੀ ਆਉਣ ਡਈ ਆ, ਭਰਿਆ ਜਾਣ ਡਿਆ ਪਾਣੀ। ਤੇ ਮੈਨੂੰ ਲੱਗਦਾ ਦੋ ਕਿਆਰੇ ਭਰ ਚੁੱਕੇ ਆ।
ਉੱਥੇ ਬੋਰਾ ਟੰਗਿਆ ਸੀ ਨਾ ਆਪਾਂ, ਹੈ ਨਹੀਂ ਬੋਰਾ ਉੱਥੇ ਹੁਣ। ਕੋਈ ਲਾਹ ਕੇ ਲੈ ਗਿਆ ਬੋਰਾ। ਕੁਛ ਨਹੀਂ ਹਾਲ ਦੁਨੀਆ ਦਾ। ਤੇ ਅਸੀਂ ਬੋਰਾ ਟੰਗਿਆ, ਸੂਰਾਂ ਨੂੰ ਟੰਗਿਆ ਸੀ, ਕੋਈ ਲਾਹ ਕੇ ਲੈ ਗਿਆ। ਆਹੀ ਬਿਮਾਰੀ ਹੈ ਲੋਕਾਂ ਨੂੰ ਪਿੰਡਾਂ 'ਚ। ਬੋਰਾ ਵੀ ਨਵਾਂ ਹੀ ਖਾਦ ਵਾਲਾ ਸੀਗਾ। ਚਲੋ ਖੈਰ, ਭਲਾ ਹੋਵੇ ਜਿਹੜਾ ਲੈ ਕੇ ਗਿਆ। ਆਹ ਕੰਮ ਜ਼ਰੂਰੀ ਚਾਹੀਦਾ ਨਾ ਇਹ ਪਹਿਲਾਂ।
ਇਹ ਟੁੱਟ ਜਾਣਾ ਇਹਦਾ।
ਅੱਛਾ, ਉਹ ਨੁੱਕਰ ਵਾਲੇ ਨੂੰ ਮੋੜਿਆ ਹਨਾ। ਕਾਢਿਆਂ ਦਾ ਭੌਣ। ਪਤਾ ਨੀ ਕੀ ਖਾਂਦੇ ਵਿੱਚੋਂ ਨਾ ਇਹ।
ਉਹ ਨਾ ਮੋਟਾ ਘੁਮਾ ਨਾ।
ਛੋਟੇ ਛੋਟੇ ਹੁੰਦੇ ਤੇ ਫਿਰ ਵੱਡੇ ਹੋ ਜਾਂਦੇ ਆ। ਦੇਖੋ ਜੀ, ਰੱਬ ਨੇ ਇਹਨਾਂ ਲਈ ਵੀ ਖਾਣਾ ਪੀਣਾ ਬਣਾਇਆ, ਤਾਂ ਆਪਾਂ ਨੂੰ ਤਾਂ ਆਪਣਾ ਹੀ ਫਿਕਰ ਆ, ਤੇ ਇਹਨਾਂ ਨੂੰ ਇਹਨਾਂ ਦਾ ਵੀ ਰੱਬ ਆ। ਤੇ ਜਦੋਂ ਪੱਠੇ ਪੁੱਠੇ ਬੀਜੀਦੇ ਆ ਜਾਂ ਕਣਕ ਬੀਜੀ ਦੀ ਆ ਤਾਂ ਚੁੱਕ ਚੁੱਕ ਕੇ ਖਾ ਜਾਂਦੇ ਆ ਤੇ ਇਹਦੇ ਖਾ ਪੀ ਕੇ ਵੱਡੇ ਹੋ ਜਾਂਦੇ ਆ। ਚਲੋ ਖੈਰ, ਜੇ ਇਸ ਰੱਬ ਨੇ ਜੀਵਾਂ ਨੂੰ ਜਾਣੀ ਮਨੁੱਖਾਂ ਨੂੰ ਦਿੱਤਾ ਜਨਮ, ਤੇ ਉਹਨਾਂ ਦਾ ਲੇਖਾ ਜੋਖਾ ਵੀ ਨਾਲ ਲਿਖਿਆ, ਖਾਣਾ ਪੀਣਾ ਉਹਨਾਂ ਦਾ, ਤੇ ਇੱਦਾਂ ਹੀ ਕੀੜੇ ਕਾਢਿਆਂ ਦਾ ਵੀ ਨਾਲ ਹੀ ਆ ਲੇਖਾ ਜੋਖਾ। ਤੇ ਆਹ ਦੇਖੋ, ਕਾਲੂ ਨਾਲ ਹੀ ਆ। ਕਾਲੂ ਕਿਸੇ ਨਾਲੋਂ ਘੱਟ ਨਹੀਂ ਹੈਗਾ, ਤੇ ਨਾਲ ਨਾਲ ਰਹਿਣਾ ਆ। ਇਹ ਘਾਹ ਪੱਟੀ ਜਾਂਦੇ ਆ, ਕੀ ਬੂਈ ਜਿਹੀ ਆ? ਪਖੜਾ। ਅੱਛਾ ਅੱਛਾ, ਇਹ ਬੜਾ ਭੈੜਾ ਇਹ ਤਾਂ ਪਖੜਾ। ਜਦੋਂ ਪੈਰ ਚੁੱਭ ਜਾਂਦਾ ਨਾਲ ਹੀ ਬਸ ਸਹੀ ਨਹੀਂ ਹੈਗਾ। ਇੱਕ ਵਾਰੀ ਨਾ ਖਿੱਲਰ ਜਾਂਦਾ ਹੈ। ਮੈਂ ਤੁਹਾਨੂੰ ਦਿਖਾਉਂਦੀ ਪਖੜਾ ਕਿੱਦਾਂ ਦਾ ਹੁੰਦਾ ਹੈ। ਆਹੀ ਹੈ ਨਾ ਲਾਲ ਜਿਹਾ? ਦੇਖੋ ਪਖੜਾ, ਤੇ ਇਹਦੇ ਗਾਂਹ ਕੰਡੇ ਬਣ ਜਾਂਦੇ ਆ ਤੇ ਕੰਡਿਆਂ ਤੋਂ ਗਾਂਹ ਕਾਫੀ ਖਿੱਲਰ ਜਾਂਦਾ। ਵੈਸੇ ਹੈ ਤਾਂ ਹੁਣ ਘੱਟ ਵੱਧ ਹੀ ਆ। ਤੇ ਆ ਦੇਖੋ ਜੀ ਪਖੜਾ, ਪਿੰਡਾਂ 'ਚ ਪਖੜਾ ਦੇਖੋ। ਜੋ ਤੂੰ ਲਾਹਾ ਲੈ ਲਾ, ਬਸ ਛੁੱਟੀਆਂ ਹੋ ਗਈਆਂ ਤਾਂ ਇਸੇ ਕੰਮ ਹੀ ਆਪਾਂ ਹੁਣ ਲਾਹਾ ਲੈਣਾ ਛੁੱਟੀਆਂ ਦਾ, ਹਨਾ। ਪੇਪਰ ਪੈ ਗਏ ਕੱਲ੍ਹ, ਲਾਸਟ ਸੀਗਾ ਤੇ ਨਾਲ ਹੀ ਹੋ ਗਈਆਂ ਛੁੱਟੀਆਂ। ਤੇ ਵਧੀਆ ਰਹੂਗਾ ਹਨਾ ਹੁਣ।
ਕਾਲਾ ਵੀ ਨਾਲ ਭੱਜਿਆ ਜਾਂਦਾ ਆ, ਉਹ ਕਹਿੰਦਾ ਮੈਂ ਕਿਹਨੂੰ ਘੱਟ ਰਵਾਂ। ਤੇ ਦੇਖੋ ਜ਼ਿਮੀਂਦਾਰਾਂ ਦਾ ਰੱਬ ਰਾਖਾ, ਨੰਗੇ ਪੈਰ, ਹੈ ਨਾ। ਤੇ ਇੱਕ ਆਪਾਂ ਇੱਕ ਮਿੰਟ ਪੈਰ ਨੰਗੇ ਨਹੀਂ ਰੱਖ ਸਕਦੇ ਹੈ, ਸਾਡੇ ਪੈਰ 'ਚ ਕੁਛ ਲੱਗ ਨਾ ਜਾਵੇ ਜਾਂ ਕਿੱਦਾਂ ਹੈਗਾ ਨਾ। ਤੇ ਕਿਸਾਨਾਂ ਦਾ ਰੱਬ ਰਾਖਾ ਆ। ਤੇ
ਹਾਂਜੀ, ਅੱਜ ਆਪਾਂ ਕਣਕ ਦੂਆ ਪਾਣੀ ਲਾਇਆ ਆ। ਲਾਈਟ ਆਈ ਸੀਗੀ ਜੀ 10 ਵਜੇ ਤੇ 3:30 ਤੱਕ ਰਹਿਣੀ ਆ। ਇਹ ਤਕਰੀਬਨ ਰੋਜ਼ ਹੀ 4 ਘੰਟੇ ਆਉਂਦੀ ਆ। ਤੇ ਕਣਕ ਪਾਣੀ ਮੰਗਦੀ ਸੀ ਦੂਸਰਾ, ਇਸ ਕਰਕੇ ਮੈਂ ਕਿਹਾ ਚਲੋ ਪਾਣੀ ਲਾਉਂਦੇ ਹਾਂ ਅੱਜ। ਤੇ ਪਾਣੀ ਬਹੁਤ ਜ਼ਰੂਰਤ ਸੀਗੀ। ਖੁਸ਼ਕ ਹਵਾ ਚੱਲੀ ਆ, ਉਹਨਾਂ ਕਣਕ ਇੱਕਦਮ ਸੁੱਕਣ ਲੱਗ ਪਈ ਆ। ਇੱਧਰ ਆਪਾਂ ਤਕਰੀਬਨ ਪਾਣੀ ਕਣਕਾਂ ਮੰਗਦੀਆਂ ਹੀ ਆ। ਪੌਣੇ 2-2 ਮਹੀਨੇ ਕਣਕ ਹੋ ਗਈ ਆ, ਇਸ ਕਰਕੇ ਪਾਣੀ ਜ਼ਰੂਰਤ ਆ। ਪਾਣੀ ਨਾਲ ਤੁਰਨਾ ਕਣਕ ਜਿਹੜਾ ਥੱਲੋਂ ਖਿਲਰਨੀਆਂ ਆ। ਤੇ ਬਾਕੀ ਦੇਖੋ, ਪਾਣੀ ਫਿਰ ਦੇਣੇ ਪੈਣੇ ਆ ਮਾਰਚ ਤੱਕ। ਹਾਂਜੀ, ਇਸ ਕਰਕੇ ਨਾ ਖਾਦ ਪਾਈ ਨੂੰ ਹੋ ਗਏ ਸੀ ਕੋਈ 7-8 ਦਿਨ। ਉਸ ਤੋਂ ਬਾਅਦ 'ਚ ਖਾਦ ਪਾ ਕੇ ਸਰਹੰਦ ਚਲੇ ਗਏ ਤੇ ਐਤਵਾਰ ਤੋਂ ਛੁੱਟੀ ਕਰੀ ਦੀ ਸੀਗੀ। ਉਹ ਚਲੋ ਜਾਣਾ ਪੈ ਗਿਆ ਸਰਹੰਦ ਨੂੰ, ਬਹੁਤ ਵਧੀਆ ਹੈ, ਉੱਥੇ ਹੀ ਜਾਏ। ਤੇ ਮੈਂ ਕਿਹਾ ਚਲੋ ਅੱਜ ਪਾਣੀ ਮੋੜਦੇ ਹਾਂ, ਤੇ ਇਸ ਕਰਕੇ ਅੱਜ ਪਾਣੀ ਲਾਇਆ ਆਪਾਂ ਕਣਕ ਨੂੰ। ਤੇ ਜਿਉਂ ਜਿਉਂ ਬੀਜੀ ਉਸੇ ਤਰ੍ਹਾਂ ਪਾਣੀ ਲੱਗੀ ਹੋਇਆ ਹੈਗਾ ਇਹਨੂੰ, ਜਿਉਂ ਜਿਉਂ ਵਾਰੀ ਆ ਰਹੀ ਆ। ਬੱਤੀ 8 ਘੰਟੇ ਨਾ ਆਉਂਦੀ, ਬੱਤੀ ਸਾਰੀ 4 ਘੰਟੇ ਆਉਂਦੀ ਆ, 5 ਘੰਟੇ 3:30 ਵਜੇ ਤੱਕ। ਵਾਧੂ ਸਪਲਾਈ ਚੱਲ ਜੇ, ਕਹਿ ਨਹੀਂ ਸਕਦੇ।
ਲਿਆਓ ਜੀ, ਚਾਹ ਪੀਏ ਹੁਣ।
ਹਾਂਜੀ, ਹੁਣ ਲੱਗੇ ਆਪਾਂ ਚਾਹ ਪੀਣ।
ਤੁਸੀਂ ਦਾ ਦੇਖੋ ਤਾਂ।
ਹੁਣ ਲੱਗੇ ਆਪਾਂ ਪੀਣ ਢਿੱਡ ਫੂਕਣੀ। ਇਹਨੂੰ ਸਹੀ ਮਾਇਨੇ 'ਚ ਨਾ ਚਾਹ ਤਾਂ ਆਪਾਂ ਹੀ ਕਹਿੰਦੇ ਇਹਨੂੰ, ਅਸਲ 'ਚ ਜਿਹੜੇ ਸਹੀ ਸਿੰਘ ਹੋਏ ਢਿੱਡ ਫੂਕਣੀ ਆ।
ਢਿੱਡ
ਵੈਸੇ ਹੁੰਦਾ ਆਪਾਂ ਪੰਜਾਬੀ ਲਫ਼ਜ਼ ਬਣਾ ਦਿੱਤਾ ਆ ਚਾਹ, ਅੰਗਰੇਜ਼ੀ ਟੀ। ਤੇ ਢਿੱਡ ਫੂਕਣੀ ਪੀ ਰਹੇ ਆ।
ਪਰ ਪਿੰਡਾਂ ਵਾਲਾ
ਜੇ ਤੁਸੀਂ ਢਿੱਡ ਫੂਕਣੀ ਪੀਣੀ ਤਾਂ ਆ ਜਾਓ।
ਪਿੰਡਾਂ ਵਾਲਾ ਸਰਦਾ ਨਹੀਂ ਨਾ, ਪਿੰਡਾਂ ਵਾਲਾ ਦਾ ਫਿਰ ਜਿਹੜੇ ਪੀਣੀ ਆ ਚਾਹ ਨਾ।
ਹਾਂ, ਇਹ ਉਹ ਮੁੰਡਾ ਸਾਡਾ ਉਧਰ ਪਤਾ ਕੀ ਕਰਦਾ ਆ।
ਸਹੀ ਹੈ। ਨਹੀਂ ਨਹੀਂ, ਚਾਹ ਪੀਣੀ ਆ? ਦਿਓ ਮੈਨੂੰ ਵੀ, ਮੁਕਾਓ ਇਹਨੂੰ।
ਉਹ ਦਿੰਨੇ ਚਾਹ ਯਾਰ, ਕਹਿੰਦਾ ਚਾਹ ਤੇ ਪੈਂਦਾ ਮਰਦ ਜਾਂਦਾ ਹੈ ਨਾ, ਰੂਸ ਜੋਗਰਿਆਂ ਤੇ ਮਰਦਾ ਆ। ਤੇ ਹਾਂਜੀ, ਤੇ ਜਹਾਜ਼ ਨੂੰ ਕਹਿੰਦੇ ਆ ਸਿੰਘ ਉੱਡਣ ਖਟੋਲਾ।
ਅੰਮੀ।
ਹਾਂਜੀ।
ਤੇ ਚਾਹ ਢਿੱਡ।
ਹਾਂਜੀ, ਹੁਣ ਆ ਗਈ ਸਾਡੇ ਪੱਠਿਆਂ ਦੀ ਵਾਰੀ ਤੇ ਹੁਣ ਅਸੀਂ ਪੱਠੇ ਵੱਢਾਂਗੇ ਮਾਂ ਪੁੱਤ, ਹਨਾ। ਤੇ ਪਹਿਲਾਂ ਜੋਤ ਵੱਢੂਗਾ ਪੱਠੇ ਤੇ ਬਾਅਦ ਚ ਮੈਂ ਵੱਢੂੰਗੀ, ਵਾਰੀ ਵਾਰੀ ਪੱਠੇ ਵੱਢਾਂਗੇ। ਤੇ ਦੇਖੋ ਜੀ, ਤੇ ਓਧਰ ਮੋਟਰ ਚੱਲਦੀ ਪਈ ਆ ਤੇ ਪਾਣੀ ਜਾਈ ਜਾਂਦਾ। ਚਲੋ ਮੈਂ ਕਿਹਾ ਆਏ ਆ ਖੂਹ ਨੂੰ, ਪੱਠੇ ਵੀ ਵੱਢ ਜੀਏ ਨਾ, ਤੇ ਰਲ ਮਿਲ ਕੇ ਸਾਰੇ ਕੰਮ। ਤੇ ਪੱਠੇ ਵਾਹਵਾ ਹੁਣ ਉੱਠੇ, ਪਹਿਲਾਂ ਨਹੀਂ ਸੀ ਇੰਨੇ, ਹੁਣ ਠੀਕ ਆ। ਤੇ ਪੱਠੇ ਵਾਹਵਾ ਹੋ ਗਏ ਆ। ਤੇ ਜੋਤ ਦੇਖੋ ਵੱਢਦਾ ਪੱਠੇ। ਤੇ ਚਲੋ ਮੈਂ ਕਿਹਾ ਵੱਢਿਆ ਕਰ ਹੌਲੀ ਹੌਲੀ, ਤੇ ਅੱਜ ਇੱਕ ਢੇਰੀ ਵੱਢੂੰਗਾ ਤੇ ਹੌਲੀ ਫਿਰ ਦੋ ਢੇਰੀਆਂ ਹੋਣਗੀਆਂ, ਫਿਰ ਚਾਰ ਢੇਰੀਆਂ ਹੋਣਗੀਆਂ ਨਾ, ਫਿਰ ਤੈਨੂੰ ਪੱਠੇ ਵੱਢਣੇ ਆ ਜਾਣਗੇ ਨਾ। ਤੇ ਕੋਸ਼ਿਸ਼ ਤਾਂ ਕਰ, ਫਿਰ ਤੈਨੂੰ ਪੱਠੇ ਵੱਢਣੇ ਆਉਣਗੇ। ਪਰ ਵੱਢ ਲੈਂਦਾ, ਪਹਿਲਾਂ ਓਧਰ ਸਾਈਡ ਬਾਜਰਾ ਬੀਜਿਆ ਸੀਗਾ ਤੇ ਬਾਜਰਾ ਵੀ ਵਾਹਵਾ ਵੱਢਦਾ ਹੁੰਦਾ ਸੀਗਾ। ਤੇ ਹੁਣ ਆਹ ਪੱਠੇ ਵੀ ਵੱਢੂਗਾ ਚਟਾਲਾ। ਤੇ ਇਹ ਤੋਂ ਬਾਅਦ ਫਿਰ ਮੈਂ ਵੱਢੂੰਗੀ ਪੱਠੇ ਨਾ। ਤੇ ਪੱਠੇ ਵੱਢਣ ਦਾ ਤੈਨੂੰ ਪਤਾ ਮੈਨੂੰ ਸ਼ੌਂਕ ਬਹੁਤ ਆ, ਤੇ ਪੱਠੇ ਪੁੱਠੇ ਵੱਢ ਲਈ ਦੇ ਆ। ਤੇ ਗਾਂਹ ਪੱਠੇ ਵਾਲੇ ਮਿਲੇ ਹਨਾ। ਤੇ ਹੱਥੀਂ ਕਿਰਤ ਕਰਨੀ, ਮਿਹਨਤ ਕਰਨੀ ਬਹੁਤ ਚੰਗੀ ਲੱਗਦੀ ਮੈਨੂੰ ਤਾਂ, ਵਧੀਆ ਲੱਗਦੀ ਆ। ਪੱਠੇ ਵੱਢਣੇ, ਪਸ਼ੂ ਰੱਖਣੇ, ਗੋਹਾ ਸੁੱਟਣਾ, ਧਾਰਾਂ ਕੱਢਣੀਆਂ, ਪਿੰਡਾਂ ਵਾਲਿਆਂ ਦਾ ਪੇਂਡੂ ਦੇਸੀ ਕੰਮ ਹੈ ਨਾ ਇਹ। ਹੁਣ ਤਾਂ ਲੋਕੀ ਪਸ਼ੂਆਂ ਤੋਂ ਬਹੁਤ ਪਰਹੇਜ਼ ਕਰੀ ਜਾਂਦੇ, ਪਸ਼ੂ ਰੱਖਦੇ ਨਹੀਂ ਹੈਗੇ, ਖੇਚਲ ਕਹਿੰਦੇ ਬੜੀ ਆ, ਪਰ ਨਹੀਂ ਜੀ, ਪਸ਼ੂਆਂ ਨਾਲ ਦੀ ਕੋਈ ਰੀਸ ਵੀ ਹੈ ਨਹੀਂ ਗੀ। ਤੇ ਖੁੱਲ੍ਹਾ ਦੁੱਧ ਘਰ ਦਾ, ਤੇ ਨਾਲੇ ਆਪਣੇ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਆ ਤੇ ਵਧੀਆ ਹੋ ਜਾਂਦਾ ਆ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕੰਮ ਇਹ ਨਾ, ਕਿਉਂ ਬਚਪਨ ਤੋਂ ਚੀਜ਼ਾਂ ਦੇਖਦੇ ਆਏ ਆ ਤੇ ਫਿਰ ਉੱਦਾਂ ਹੀ ਸੁਭਾਅ ਬਣ ਜਾਂਦਾ। ਜਿੱਦਾਂ ਮਤਲਬ ਆਪਾਂ ਜਿਹੜੇ ਮਾਹੌਲ 'ਚ ਰਹੀਏ ਨਾ, ਤੇ ਉਹੋ ਜਿਹਾ ਆਪਾਂ ਨੂੰ ਚੰਗਾ ਲੱਗਣ ਲੱਗ ਜਾਂਦਾ ਆ। ਤੇ ਜਿਹੋ ਜਿਹੇ ਮਾਹੌਲ 'ਚੋਂ ਆਏ ਆ ਤੇ ਅੱਗੇ ਵੀ ਉਹੋ ਜਿਹਾ ਮਾਹੌਲ ਮਿਲ ਗਿਆ ਤਾਂ ਵਧੀਆ ਹੋ ਗਿਆ ਨਾ। ਤੇ ਸਾਰਾ ਮਿਕਸ ਅਪ ਜਿਹਾ ਹੋ ਗਿਆ, ਓਕੇ ਹੋ ਗਿਆ। ਤੇ ਹੁਣ ਮੇਰੇ ਖਿਆਲ ਜੋਤ ਨੇ ਥੋੜ੍ਹੇ ਬਹੁਤੇ ਵੱਢੇ ਆ ਤੇ ਫਿਰ ਬਾਅਦ 'ਚ ਮੈਂ ਵੱਢੂੰਗੀ। ਆਹ ਦੇਖੀ। ਲਓ ਜੀ, ਹੁਣ ਅਸੀਂ ਪੱਠੇ ਵੱਢ ਲੈਣੇ ਏਦਾਂ ਹੀ ਪੰਡ ਸਾਰੀ। ਤੇ ਓਧਰ ਤਾਂ ਇਹ ਪਾਣੀ ਇੱਧਰ ਸਹੀ ਆ। ਆਪ ਹੀ ਆ ਜਾਣਾ। ਪੱਠਿਆਂ ਦਾ ਕਿਹੜਾ ਕੰਮ, ਮਿੰਟੋ ਮਿੰਟੀ ਪੱਠਿਆਂ ਦਾ ਕੰਮ ਹੋ ਜਾਂਦਾ। ਹਾਂਜੀ, ਪੱਠਿਆਂ ਦਾ ਕੰਮ ਫਿਨਿਸ਼ ਹੋ ਗਿਆ ਤੇ ਪੱਠੇ ਲਏ ਵੱਢ ਤੇ ਰਲ ਮਿਲ ਕੇ ਚਲੋ ਕੰਮ ਕਾਰ ਕਰ ਲਏ। ਸਾਹਿਬ ਜੀ ਨੇ ਉੱਧਰ ਕਣਕ ਨੂੰ ਲਾਇਆ ਪਾਣੀ ਤੇ ਮੈਂ ਵੱਢ ਲਏ ਪੱਠੇ। ਤੇ ਦੇਖੋ ਜੀ, ਹੁਣ ਆਹ ਵੀ ਵੱਢੇ ਪਏ ਆ ਤੇ ਮਿੰਟੋ ਮਿੰਟੀ ਹੋ ਜਾਂਦੇ ਪੱਠੇ ਵੱਢ, ਤੇ ਏਡੀ ਵੀ ਨਹੀਂ ਗੱਲ ਹੈਗੀ। ਤੇ ਉੱਧਰ ਤੇ ਮੈਂ ਕਿਹਾ ਚੱਲ ਇਕੱਲੇ ਕੀ ਕਰਨਗੇ, ਅਸੀਂ ਆਏ ਹੈਗੇ ਖੂਹ ਤੇ, ਫਟਾਫਟ ਚਲੋ ਨਾਲ ਲਾਹਾ ਹੈਗਾ ਹਨਾ, ਚਲ ਪੱਠੇ ਵੱਢ ਜਾਂਦੇ ਆ।
ਹਾਂਜੀ, ਦੇਖੋ ਜੋਤ ਹੁਣ ਲੱਗਾ ਆ ਤੇ ਆਪਣੀ ਬੋਡੀ ਬਣਾਉਣੀ ਐ ਇਹਨੇ, ਹੈ ਨਾ। ਕਹੀ ਮਿੱਟੀ ਗਿੱਲੀ ਭਾਰੀ ਆ ਤੇ ਪੂਰੇ ਜ਼ੋਰ ਜੋਸ਼ ਨਾਲ ਲੱਗਾ ਆ। ਕੱਪੜੇ ਨਾ ਗਿੱਲੇ ਕਰ ਲਈਂ ਆਪਣੇ ਓਏ। ਸਾਹ ਚੜ੍ਹ ਗਿਆ ਹੁਣ, ਗਰਮੀ ਤਾਂ ਲੱਗਣ ਲੱਗ ਪਈ, ਧੁੱਪ ਚੜ੍ਹ ਗਈ ਨਾ ਹੁਣ। ਪ੍ਰੈਸ ਕਰਤਾ ਉਹਨੂੰ ਬੰਨੇ ਨੂੰ ਹੁਣ। ਤੇ ਉਹ ਸਫੇਦਾਂ ਦੀ ਪਾਲ ਕਿੰਨੀ ਸੋਹਣੀ ਲੱਗਦੀ ਆ, ਹਾਈਬ੍ਰਿਡ। ਚੱਲ ਚੱਲ, ਸ਼ਾਬਾਸ਼।
ਵੱਟ ਤੇ ਵੱਜੀ।
ਕੋਈ ਗੱਲ ਨਹੀਂ, ਤੇਰੇ ਇਮਤਿਹਾਨ ਚੱਲਦੇ ਪਏ ਆ। ਚਲੋ ਜੀ, ਜੋਤ ਨੇ ਹੁਣ ਨੱਕਾ ਵੀ ਲਾਤਾ ਤੇ ਮੈਂ ਪੱਠੇ ਵੀ ਵੱਢ ਲਏ ਆ ਤੇ ਸਾਹਿਬ ਜੀ ਨੇ ਕਣਕ ਨੂੰ ਪਾਣੀ ਲਾ ਲਿਆ ਦੂਜਾ, ਤੇ ਰਲ ਮਿਲ ਕੇ ਸਾਰਿਆਂ ਨੇ ਆਪੋ ਆਪਣੇ ਕੰਮ ਕਰ ਲਏ ਤੇ ਹੈਲਪ ਕਰ ਲਈ, ਕਰਾ ਲਈ ਨਾ। ਤੇ ਦੇਖੋ ਜੀ, ਆਪਣੇ ਘਰ ਦੇ ਕੰਮਾਂ ਕਾਰਾਂ 'ਚ ਕੋਈ ਸ਼ਰਮ ਨਹੀਂ ਹੈਗੀ ਤੇ ਮਿਹਨਤ ਕਰੋ, ਮਿਹਨਤ ਕਰਦਿਆਂ ਨੂੰ ਕੋਈ ਘਾਟਾ ਨਹੀਂ ਹੈਗਾ। ਤੇ ਜਿਹੜਾ ਕਰਨ ਵਾਲਾ ਇਨਸਾਨ ਹੁੰਦਾ ਨਾ, ਉਹਨਾਂ ਨੂੰ ਇੱਥੇ ਹੀ ਬਥੇਰਾ ਕੁਛ ਹੈ, ਜੇ ਉਹ ਕਰਨ ਦੀ ਨੀਤ ਹੋਵੇ ਤਾਂ, ਹੈ ਨਾ। ਜੇ ਉਹਨੇ ਨਹੀਂ ਕਰਨਾ ਤਾਂ ਉਹਨੇ ਵਿਦੇਸ਼ ਜਾ ਕੇ ਵੀ ਨਹੀਂ ਕਰਨਾ ਹੈਗਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੰਗੀ ਲੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੇ ਕੋਈ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ। ਤੇ ਹੁਣ ਪੀ ਲਿਆ ਮੈਂ ਪਾਣੀ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ, ਹੱਸਦੇ ਰਹੋ, ਵਸਦੇ ਰਹੋ, ਬਾਕੀ ਸਾਰਿਆਂ ਨੂੰ ਖੁਸ਼ ਰੱਖੇ।